ਸੋ ਅਣਪਛਾਤੇ ਲੁਟੇਰਿਆਂ ਦੇ ਵੱਲੋਂ ਨੌਜਵਾਨ ਦੀ ਕਿਸ ਤਰੀਕੇ ਦੇ ਨਾਲ ਚੈਨੀ ਚੋਰੀ ਕੀਤੀ ਗਈ ਹੈ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਦੱਸ ਦਈਏ, ਸ਼ਹਿਰ ਦੇ ਸ਼੍ਰੀ ਗੁਰਦੁਆਰਾ ਸਾਹਿਬ ਚੰਡੀਗੜ੍ਹ ਰੋਡ ਦੇ ਕੋਲ ਇੱਕ ਗਲੀ ਦੇ ਵਿੱਚ ਸੰਘਣੀ ਆਬਾਦੀ ਹੈ, ਉੱਥੇ ਇੱਕ ਮੋਟਰਸਾਈਕਲ ਸਵਾਰ ਅਣਪਛਾਤੇ ਲੁਟੇਰਿਆਂ ਦੇ ਵੱਲੋਂ ਇੱਕ ਨੌਜਵਾਨ ਦੀ 2 ਤੋਲੇ ਦੀ ਸੋਨੇ ਦੀ ਚੈਨ ਲੁੱਟ ਦੀ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਘਟਨਾ ਦੀ ਸੂਚਨਾ ਸਮਰਾਲਾ ਪੁਲਿਸ ਨੂੰ ਦਿੱਤੀ ਗਈ ਹੈ। ਸਮਰਾਲਾ ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਦੇ ਵਿੱਚ ਲੱਗ ਗਈ ਹੈ। ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ।
ਕੀ ਨਾਮ ਹੈ ਜੀ ਆਪਣਾ?
ਮਨੀ ਕੁਮਾਰ ਨੰਦਾ।
ਕੀ ਘਟਨਾ ਹੋਈ ਹੈ ਜੀ?
ਮੈਂ ਆਪਣੇ ਘਰ ਤੋਂ ਕਨਫੈਕਸ਼ਨ ਵਾਲੇ ਸੀ, ਉਹ ਤੋਂ ਬ੍ਰੈਡ ਲੈਣ ਜਾ ਰਿਹਾ ਸੀਗਾ ਤੇ ਜਦ ਮੈਂ ਬ੍ਰੈਡ ਲੈ ਕੇ ਵਾਪਸ ਘਰ ਵੱਲ ਨੂੰ ਆਉਣ ਲੱਗਿਆ, ਪਿੱਛੋਂ ਇੱਕ ਬੰਦਾ ਆਇਆ ਤੇ ਕੈਪਰੀ ਵਾਲਾ ਬੰਦਾ ਸੀਗਾ ਤੇ ਉਹਨੇ ਪਿੱਛੋਂ ਐ ਝਪੱਟ ਮਾਰ ਕੇ ਚੈਨੀ ਲੈ ਕੇ ਉਹ ਚਲੇ ਗਿਆ। ਮੈਂ ਉਹਦੇ ਪਿੱਛੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਪਰ ਭੱਜਣਾ ਉਹ ਨਾਕਾਮਯਾਬ ਹੋ ਗਿਆ, ਕਿਉਂਕਿ ਉਹਦੇ ਇੱਥੇ ਹੱਥ ਪੈ ਲਿਆ ਸੀ ਤੇ ਉਹਨੇ ਜਦ ਮੋਟਰਸਾਈਕਲ ਭਜਾਇਆ ਤੇ ਮੈਂ ਸਾਰਾ ਮੇਰਾ ਸਰੀਰ ਥੱਲੇ ਵੱਜ ਕੇ ਗਿਰ ਗਿਆ। ਤੇ ਬਸ ਇਹ ਗੱਲ ਹੈਗੀ ਆ 7, 7:15 ਦੇ ਵਿੱਚ ਦੀ ਆ, 7:10 ਦੇ ਟਾਈਮ ਦੀ।
ਕਿੰਨੇ ਕੁ ਵਜੇ ਦਾ ਸਮਾਂ ਸੀ? ਕਿੰਨੇ ਤੋਲੇ ਦੀ ਚੈਨ?
ਇਹ ਸੀਗੀ ਚੈਨ 2 ਕੁ ਤੋਲੇ ਦੀ ਸੀ ਸੋਨੇ ਦੀ।
ਤੇ ਹੁਣ ਕੰਪਲੇਂਟ ਵਗੈਰਾ ਲਿਖਾਤੀ?
ਹਾਂਜੀ, ਕੰਪਲੇਂਟ ਪੁਲਿਸ 'ਚ ਕੰਪਲੇਂਟ ਲਿਖਾਤੀ। ਉਹ ਕਹਿੰਦੇ ਵੀ ਕੱਲ੍ਹ ਕਰਦੇ ਆ, ਵੀ ਰਿਕਾਰਡਿੰਗ ਵਗੈਰਾ ਤੁਸੀਂ ਕਢਾ ਕੇ ਦੇਖ ਲਿਓ, ਵੀ ਇੱਕ ਵਾਰ ਅਸੀਂ ਕੱਲ੍ਹ ਆ ਕੇ ਰਿਕਾਰਡਿੰਗ ਅਸੀਂ ਕਢਾ ਕੇ ਦੇਖ ਲਾਂਗੇ।
ਤੇ ਹੁਣ ਮੌਕੇ ਤੇ ਕੋਈ ਨਹੀਂ ਆਇਆ?
ਨਹੀਂ, ਮੌਕੇ ਤੇ ਨਹੀਂ ਆਇਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਉਹ ਵੀ ਚੈਨੀ ਮੇਰੀ ਵਾਪਸ ਵੂਪਸ ਕਰ ਦੇਣ, ਚੋਰਾਂ ਨੂੰ ਫੜ ਲੈਣ, ਵੀ ਉਹ ਚੈਨੀ ਚੁੰਨੀ ਵਾਪਸ ਦੇ ਦੇਣ।
ਕਿੰਨੇ ਮੁੰਡੇ ਸੀਗੇ ਜਿਨ੍ਹਾਂ ਨੇ ਖੋਹ ਕੀਤੀ?
ਦੋ ਮੁੰਡੇ ਸੀ।
ਮੋਟਰਸਾਈਕਲ ਪਤਾ ਕੋਈ ਕਿਹੜੇ?
ਹਾਂ, ਸਪਲੈਂਡਰ ਜਾਂ CT 100 ਸੀਗਾ, ਉਹਦੇ ਨੰਬਰ ਪਲੇਟ ਹੈ ਨਹੀਂ, ਮਤਲਬ ਦਿਖੀ ਨਹੀਂ ਗੀ।
ਕਿਸ ਸਾਈਡ ਤੋਂ ਆਏ ਸੀਗੇ?
ਇੱਧਰੋਂ ਆਏ ਸੀ, ਟੋਏ ਵੱਲ ਤੋਂ ਆਏ ਸੀ। ਮੈਂ ਬ੍ਰੈਡ ਲੈ ਕੇ ਨਿਕਲਿਆ, ਉੱਧਰ ਚੰਡੀਗੜ੍ਹ ਰੋਡ ਨੂੰ ਨਿਕਲ ਗਏ, ਗੁਰੂ ਨਾਨਕ ਰੋਡ ਵੱਲ ਨੂੰ। ਮੈਂ ਪਿੱਛਾ ਵੀ ਕੀਤਾ, ਕੋਈ ਬੁਲਟ ਤੇ ਬੰਦੇ ਆ ਗਏ ਸੀ ਦੋ ਬਹਿ ਕੇ, ਪਰ ਉਹ ਫੜ ਨਹੀਂ ਹੋਏ, ਜਾਮ ਚੋਂ ਐ ਸਾਪੇ ਜਿਹੇ ਬਣਾ ਕੇ ਨਿਕਲ ਗਏ।
ਹਾਂਜੀ ਸਰ, ਚੈਨ ਖੋਹੀ ਗਈ ਹੈ ਉਰੇ, ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਸਾਡੇ ਕੋਲ ਮਲਕ ਕੁਮਾਰ ਨੰਦਾ ਦੀ ਐਪਲੀਕੇਸ਼ਨ ਆਈ ਆ ਹੁਣੇ। ਮੈਂ ਹੁਣ ਮੌਕੇ ਤੇ ਖੜਾ ਆ ਕੇ ਇਹਨੇ ਦੱਸਿਆ ਵੀ ਸਾਡੀ ਇੱਥੋਂ ਚੈਨੀ ਖੋਹ ਹੋਈ ਆ। ਇੱਥੋਂ ਨਾਲ ਹੀ ਆ ਬੇਕਰੀ ਦੁਕਾਨ ਹੈ, ਇੱਥੋਂ ਕੇਕ ਲੈ ਕੇ ਨਿਕਲਿਆ। ਉਹ ਜਿਹੜੇ ਲੜਕੇ ਸੀ ਉਹਨਾਂ ਦੀ ਅਜੇ ਸੀਸੀਟੀਵੀ ਕੈਮਰੇ ਹੰਗਾਲ ਰਹੇ ਆ ਅਸੀਂ, ਪਤਾ ਲੱਗਦਾ ਕੁਝ ਜਿਹੜੀ ਅੱਗੇ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆਵਾਂਗੇ। ਤੇ
ਸੀਸੀਟੀਵੀ 'ਚ ਫੋਟੋ ਵਗੈਰਾ ਆ ਰਹੀ ਹੈ ਉਹਦੀ ਕੋਈ?
ਫੁਟੇਜ ਅਜੇ ਕੋਈ ਸਾਫ਼ ਕਲੀਅਰ ਨਹੀਂ ਦਿਖ ਰਿਹਾ। ਹੋਰ ਕੈਮਰੇ ਹੰਗਾਲਦੇ ਹਾਂ ਅਸੀਂ, ਉਹਨਾਂ ਵਿੱਚ ਜੇ ਕੋਈ ਸਾਫ਼ ਕਲੀਅਰ ਦਿਖੂਗਾ ਤਾਂ ਵੀ ਉਹ ਜ਼ਰੂਰ ਹੈ, ਅਸੀਂ ਉਹਨਾਂ ਦੇ ਮਗਰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਲਟੇਰੇ ਇਹੋ ਜਿਹੇ ਲੱਭ ਕੇ ਇਹਨਾਂ ਨੂੰ ਨੱਥ ਪਾਉਣੀ ਆ ਆਪਾਂ, ਪਰ ਇਹਦੇ ਨਾਲ ਪਬਲਿਕ ਦੇ ਸਹਿਯੋਗ ਦੀ, ਤੁਹਾਡੀ ਵੀ ਸਹਿਯੋਗ ਦੀ ਲੋੜ ਹੈ ਨਾਲ, ਠੀਕ ਹੈ ਨਾ? ਤੁਸੀਂ ਸਾਨੂੰ ਸਹਿਯੋਗ ਕਰੋ, ਇਹਨਾਂ ਨੂੰ ਫੜ ਕੇ ਆਪਾਂ ਜੇਲ੍ਹ ਭੇਜੀਏ।
ਸੀਸੀਟੀਵੀ ਫੋਟੋ ਦੇਖੀ ਜਾ ਰਹੀ ਹੈ?
ਫੋਟੋ ਹਾਂਜੀ ਦੇਖ ਰਹੇ ਹਾਂ ਅਸੀਂ, ਸੀਸੀਟੀਵੀ ਫੁਟੇਜ ਦੇਖਦੇ ਹਾਂ ਤੇ ਜਿੱਥੋਂ ਕਿਤੇ ਪਤਾ ਲੱਗ ਗਿਆ, ਜੇ ਮੋਟਰਸਾਈਕਲ ਦਾ ਵੀ ਨਹੀਂ ਪਤਾ ਲੱਗਿਆ ਉਹਨਾਂ ਦਾ, ਲੱਭਦੇ ਹਾਂ, ਦੇਖਦੇ ਹਾਂ, ਹੁਣ ਕਰਦੇ ਹਾਂ।
ਮੋਟਰਸਾਈਕਲ ਦਾ ਨੰਬਰ ਵਗੈਰਾ ਪਤਾ ਲੱਗਿਆ ਕੋਈ?
ਨਹੀਂ, ਅਜੇ ਨਹੀਂ ਕੁਛ ਪਤਾ ਲੱਗਿਆ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।